ਜਿੱਥੋਂ ਤੱਕ ਸਵਾਲ ਹੈ ਮੂਰਤੀ ਪੂਜਾ ਦਾ, ਮੂਰਤੀ ਪੂਜਾ ਬਾਰੇ ਤਾਂ ਸਪਸ਼ਟ ਗੁਰੂ ਗ੍ਰੰਥ ਸਾਹਿਬ 'ਚ ਕਿਹਾ ਹੈ, ਘੜਨਹਾਰੇ ਘੜੀ ਇਹ ਮੂਰਤ, ਦੇ ਕੇ ਛਾਤੀ ਪਾਓ, ਜੇ ਇਹ ਮੂਰਤ ਸੱਚੀ ਹੈ ਤਾਂ ਘੜਨਹਾਰੇ ਕੋ ਖਾਓ। ਸੋ ਇਸ ਕਰਕੇ ਮੂਰਤੀ ਪੂਜਾ ਦੇ ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁਕਮ ਨੇ ਵੀ ਨਹੀਂ ਕਰਨੀ। ਕਬੀਰ ਸਾਹਿਬ ਨੇ ਕਿਹਾ, ਪਾਤੀ ਤੋੜੇ ਮਾਲਣੀ, ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੇ, ਸੋ ਪਾਹਨ ਨਿਰਜੀਓ। ਸੋ ਇਸ ਕਰਕੇ ਮੂਰਤੀ ਪੂਜਾ 'ਚ ਸ਼ਾਮਲ ਹੋਣਾ, ਮੂਰਤੀ ਪੂਜਾ 'ਚ ਪ੍ਰਾਣ ਪ੍ਰਤਿਸ਼ਠਾ ਮੰਨਣਾ, ਇਹ ਠੀਕ ਹੈ। ਇਹਨਾਂ ਨੇ ਆਪਦੇ ਤਰੀਕੇ ਨਾਲ ਐਕਸਪਲੇਨ ਕਰਿਆ। ਉਹ ਇਹ ਕਹਿੰਦੇ ਨੇ ਕਿ ਮੂਰਤੀ 'ਚ ਅਸੀਂ ਪ੍ਰਾਣ ਪਾ ਦਿੰਦੇ ਹਾਂ, ਫਿਰ ਉਹ ਲਿਵਿੰਗ ਬਣ ਜਾਂਦਾ ਹੈ। ਇਹ ਜਿਹੜੀ ਪ੍ਰਤਿਸ਼ਠਾ ਹੈ, ਉਹਨਾਂ ਦੇ ਆਪਸ ਵਿੱਚ ਮਤਭੇਦ ਕੀ ਨੇ, ਉਹਦੇ 'ਚ ਵੀ ਨਹੀਂ ਮੈਂ ਜਾਵਾਂਗਾ, ਕਿਉਂਕਿ ਮਤਭੇਦ ਤਾਂ ਗੁਰਦੁਆਰਿਆਂ 'ਚ ਬਥੇਰੇ ਨੇ, ਜਾਇਦਾਦ ਕਬਜ਼ਾ ਕਰਨ ਦੇ ਵੀ ਬਥੇਰੇ ਨੇ। ਸੋ ਉਸ ਕਰਕੇ ਨਹੀਂ ਮੈਂ ਜਾਂਦਾ। ਉੱਥੇ ਮਤਭੇਦ ਨਾ ਵੀ ਹੁੰਦੇ, ਉੱਥੇ ਬਿਲਕੁਲ ਇੱਕ ਹੁੰਦੇ, ਸਾਰੇ ਜਿਹੜੇ ਸ਼ੰਕਰਾਚਾਰੀਆ ਜੀ ਨੇ ਚਾਰੇ, ਉਹ ਇੱਕ ਮਤ ਹੁੰਦੇ, ਸਾਰੇ ਪੰਡਤ ਇੱਕ ਮਤ ਹੁੰਦੇ, ਸਾਰਾ ਹਿੰਦੂ ਧਰਮ ਇੱਕ ਮਤ ਹੁੰਦਾ, ਤਾਂ ਵੀ ਸਿੱਖ ਦਾ ਉੱਥੇ ਪੂਜਾ 'ਚ ਹਿੱਸਾ ਲੈਣ ਵਾਸਤੇ ਜਾਣਾ ਕੋਈ ਮਤਲਬ ਨਹੀਂ ਸੀ। ਜਿਵੇਂ ਇਹਨਾਂ ਨੇ ਕਿਹਾ ਵੀ ਜੇ ਸਾਰੇ ਧਰਮਾਂ ਨੂੰ ਵੈਸੇ ਬੁਲਾਇਆ ਜਾਂਦਾ ਹੈ ਨੁਮਾਇੰਦੇ ਦੇ ਤੌਰ ਤੇ ਵੀ ਤੁਸੀਂ ਆ ਕੇ ਭਾਈ ਸਾਡੇ ਕਾਰਜ 'ਚ ਹੋਵੋ, ਉਹ ਗੱਲ ਵੱਖਰੀ ਹੈ। ਉਹ ਨੁਮਾਇੰਦੇ ਦੇ ਤੌਰ ਤੇ ਬੁਲਾਇਆ ਨਹੀਂ ਜਾ ਰਿਹਾ, ਸਨਾਤਨੀ ਬਣਾ ਕੇ ਬੁਲਾਇਆ ਜਾ ਰਿਹਾ। ਸੋ ਇਸ ਕਰਕੇ ਮੈਂ ਸਿਰਫ ਇੰਨਾ ਹੀ ਕਹਾਂਗਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਿਰ ਪੂਜਣ ਦੀ ਗੱਲ ਲਾ ਲਓ, ਨਾਮੇ ਸੋਈ ਸੇਵਿਆ ਜੈ ਦੇਰਾ ਨਾ ਮਸੀਤ, ਨਾ ਮੰਦਰ ਪੂਜਣਾ ਤੇ ਨਾ ਮਸੀਤ ਨੂੰ ਪੂਜਣਾ। ਸੋ ਇਸ ਕਰਕੇ ਸਪਸ਼ਟ ਤੌਰ ਤੇ ਲਿਖਿਆ ਹੋਇਆ ਹੈ, ਮੈਂ ਬਹੁਤ ਉਸ ਦੇ ਵਿਸਤਾਰ 'ਚ ਜਾਣ ਕੇ ਨਹੀਂ ਜਾ ਰਿਹਾ। ਇੰਨੀਆਂ ਤੁਸੀਂ ਉਦਾਹਰਨਾਂ ਤੁਹਾਨੂੰ ਮਿਲਦੀਆਂ ਨੇ, ਪੂਜਾ ਪਾਠ ਦੇ ਉੱਤੇ ਕਿੰਨੇ ਸਵਾਲ ਨੇ, ਇਸ਼ਨਾਨ ਦੇ ਉੱਤੇ ਕਿੰਨੇ ਸਵਾਲ ਨੇ, ਕਿਉਂਕਿ ਜਿਹੜਾ ਹਿੰਦੂ ਦਾ ਤੌਰ ਤਰੀਕਾ ਹੈ, ਹਿੰਦੂ ਧਰਮ ਦਾ, ਉਹ ਸਿੱਖ ਧਰਮ ਨੇ ਉਹਨੂੰ ਇਹ ਮੰਨ ਕੇ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰਕੇ ਇਹ ਫੈਸਲਾ ਕਰ ਲਿਆ ਵੀ ਇਹ ਠੀਕ ਨਹੀਂ ਹੈ ਸਾਡੇ ਹਿਸਾਬ ਨਾਲ, ਇਹ ਮਨੁੱਖ ਦੇ ਵਿੱਚ ਵਹਿਮ ਪ੍ਰਸਤੀ ਹੋਰ ਬਹੁਤ ਕੁਝ ਪੈਦਾ ਕਰਦਾ ਹੈ। ਸੋ ਉਹਨਾਂ ਨੇ ਆਪਦਾ ਇੱਕ ਨਵਾਂ ਤਰੀਕਾ ਲੱਭਿਆ ਵੀ ਮੈਂ ਤਾਂ ਭਾਈ ਜਿਹੜਾ ਸਰਵ ਸ਼ਕਤੀਮਾਨ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਉਸੇ ਦੀ ਜੋਤ ਹੈ। ਇੱਕ ਲਾਈਨ ਕਹਿ ਕੇ ਮੈਂ ਆਪਣੀ ਗੱਲ ਖਤਮ ਕਰਨ ਲੱਗਿਆ। ਸਿੱਖ ਧਰਮ ਤੇ ਬਾਕੀ ਧਰਮਾਂ 'ਚ ਇੱਕ ਫਰਕ ਹੈ। ਸਿੱਖ ਧਰਮ ਇਹ ਸਮਝਦਾ, ਵੈਸੇ ਵਿਦਵਾਨ ਬੈਠੇ ਨੇ, ਇਹਨਾਂ ਨੂੰ ਜ਼ਿਆਦਾ ਪਤਾ, ਪਰ ਮੈਂ ਜੋ ਸਮਝਦਾ ਉਹ ਕਹਿ ਰਿਹਾ। ਸਿੱਖ ਧਰਮ ਇਹ ਕਹਿੰਦਾ ਹੈ ਵੀ ਜਿਹੜਾ ਨਿਰਗੁਣ ਰੂਪ ਹੈ ਤੇ ਸਰਗੁਣ ਰੂਪ ਹੈ, ਦੋਨੇ ਇੱਕ ਦੂਜੇ ਦੇ ਵਿੱਚ ਰਹਿੰਦੇ ਨੇ। ਨਿਰਗੁਣ ਤੋਂ ਬਿਨਾਂ ਸਰਗੁਣ ਨਹੀਂ ਹੈ, ਸਰਗੁਣ ਤੋਂ ਬਿਨਾਂ ਨਿਰਗੁਣ ਨਹੀਂ ਹੈ। ਇਸ ਕਰਕੇ ਅਸੀਂ ਨਿਰਗੁਣ ਤੇ ਸਰਗੁਣ ਜਿਹੜਾ ਰਾਮ ਰਮਈਆ ਵਾਲੀ ਗੱਲ ਕਰੀ ਹੈ ਉਹ ਹੈ। ਪਰ ਬਾਕੀ ਧਰਮ ਕਹਿੰਦੇ ਨੇ ਨਿਰਗੁਣ ਕੋਈ ਵੱਖਰਾ ਬੈਠਾ ਤੇ ਇਹ ਸਰਗੁਣ ਹੈ ਜਿਹੜਾ ਇਹ ਚਲਾਇਮਾਨ ਹੈ ਤੇ ਇੱਥੋਂ ਤੁਸੀਂ ਉਹਦੇ ਕੋਲ ਜਾ ਕੇ ਆਉਣਾ ਹੈ। ਸਾਡੇ ਤਾਂ ਹੈ ਹੀ ਨਹੀਂ, ਅਸੀਂ ਤਾਂ ਮੁਕਤੀ ਦੀ ਮੰਗ ਹੀ ਨਹੀਂ ਕਰਦੇ, ਅਸੀਂ ਤਾਂ ਨਰਕ ਸੁਰਗ ਦਾ ਕਨਸੈਪਟ ਹੀ ਨਹੀਂ ਹੈ, ਅਸੀਂ ਤਾਂ ਸ਼ਰਾਧਾਂ ਦਾ ਕਨਸੈਪਟ ਹੀ ਨਹੀਂ ਹੈ, ਸੰਕਲਪ ਹੀ ਨਹੀਂ ਹੈ।
ਸੋ ਇਸ ਕਰਕੇ ਜਿਹੜਾ ਕੁਛ ਹਿੰਦੂ ਧਰਮ ਆਪਦਾ ਉਹਨਾਂ ਦਾ ਧਰਮ ਹੈ, ਮੰਨਣਾ ਉਹਨਾਂ ਦਾ ਹੱਕ ਹੈ, ਉਹ ਮੰਨਣ, ਸਾਡਾ ਸੰਵਿਧਾਨ ਹੱਕ ਦਿੰਦਾ ਆਪਦੇ ਤਰੀਕੇ ਨਾਲ ਕੋਈ ਵੀ ਮੰਨੇ। ਆਪਾਂ ਵਿਆਹ ਸ਼ਾਦੀਆਂ ਜਾਂਦੇ, ਆਪਾਂ ਇਹ ਥੋੜ੍ਹਾ ਵੀ ਉੱਥੇ ਆਪਾਂ ਜਾ ਕੇ ਉਹਦੇ ਨਾਲ ਹਵਨ ਕਰਨ ਲੱਗਾਂਗੇ। ਠੀਕ ਹੈ, ਅਸੀਂ ਆਸ਼ੀਰਵਾਦ ਦੇ ਦਾਂਗੇ। ਸੋ ਮੇਰੀ ਇੰਨੀ ਬੇਨਤੀ ਹੈ ਵੀ ਅੱਜ ਜਥੇਦਾਰ ਸਾਹਿਬਾਨ ਦੀ ਡਿਊਟੀ ਬਣਦੀ ਸੀ ਕੌਮ ਨੂੰ ਗਾਈਡ ਕਰਨਾ, ਕੌਮ ਨੂੰ ਦੱਸਣਾ ਕਿ ਜੀ ਗੁਰੂ ਗ੍ਰੰਥ ਦੱਸਣਾ ਗੁਰੂ ਗ੍ਰੰਥ ਸਾਹਿਬ ਦੇ ਉਸ ਦੀ ਹੈ। ਮੈਂ ਫਿਰ ਕਹਿਣਾ, ਬਿਲਕੁਲ ਜਿਹੜੇ ਜੱਜ ਫੈਸਲਾ ਵੀ ਕਰਦੇ ਨੇ, ਆਹ ਹੁਣੀ ਫੈਸਲਾ ਕਰੇ, ਗੁਰਪ੍ਰੀਤ ਸਿੰਘ ਨੇ ਦੱਸਿਆ ਹੈ, ਤੇ ਉਹ ਕੋਰਟ ਭਾਵੇਂ ਜੋ ਮਰਜ਼ੀ ਕਰਨ, ਕੋਰਟ ਦਾ ਸੰਵਿਧਾਨ ਹੀ ਕਰਦੇ ਨੇ ਕਿ ਜੀ ਉੱਥੇ ਆਹ ਲਿਖਿਆ ਜਾਂ ਐਵੀਡੈਂਸ ਕਰਦੇ ਨੇ। ਸੋ ਹੁਣ ਜਿਹੜਾ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਭਾਵੇਂ ਉਹਦੇ ਬੇਸ 'ਤੇ ਹੀ ਫੈਸਲਾ ਕਰਨਾ ਸੀ, ਹੋਰ ਕੋਈ ਕਰ ਹੀ ਨਹੀਂ ਸਕਦੇ। ਡਾਕਟਰ ਸਾਹਿਬ ਨੇ ਠੀਕ ਹੀ ਕਿਹਾ, ਪਰ ਫਿਰ ਵੀ ਜਿਹਨੂੰ ਅਸੀਂ ਨੁਮਾਇੰਦਾ ਚੁਣਦੇ, ਉਹਨੇ ਫੈਸਲਾ ਕਰਨਾ ਸੀ। ਮੈਨੂੰ ਲੱਗਦਾ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਨਹੀਂ, ਉਹ ਨਿਭਾਉਣੀ ਚਾਹੀਦੀ ਸੀ। ਸਿੱਖਾਂ ਦਾ ਮੂਰਤੀ ਪੂਜਾ ਨਾਲ, ਪ੍ਰਾਣ ਪ੍ਰਤਿਸ਼ਠਾ ਨਾਲ, ਉੱਥੇ ਹਵਨ ਨਾਲ ਕੋਈ ਸਿੱਧਾ ਤਅੱਲਕ ਨਹੀਂ। ਹਾਂ, ਉਹ ਕਰਦੇ ਨੇ, ਸਾਨੂੰ ਉਹਦੇ ਉੱਤੇ ਕੋਈ ਇਤਰਾਜ਼ ਨਹੀਂ, ਆਪਦਾ ਕਰਨ, ਆਪਦਾ ਹਰ ਇੱਕ ਨੂੰ ਹੱਕ ਹੈ, ਉਹ ਸਾਡਾ ਸੰਵਿਧਾਨ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।